ਇਹ ਵੀਰ ਪਿੰਡ ਬੁੱਟਰਾਂ ਤੋਂ, ਜੋ ਲੋਪੋ ਮੋਗੇ ਦੇ ਵਿੱਚ ਚਾਰ ਪੰਜ ਪਿੰਡਾਂ ਦੇ ਵਿੱਚ ਹੜ੍ਹਾਂ ਵਰਗੇ ਹਾਲਾਤ ਬਣ ਗਏ, ਬਹੁਤ ਜ਼ਿਆਦਾ ਮੀਂਹ ਪਿਆ ਤੇ ਅ, ਸੰਤ ਸੀਚੇਵਾਲ ਜੀ ਵੱਲੋਂ ਅ, ਇਹਨਾਂ ਨੂੰ ਇਲਾਕੇ ਦੇ ਵਿੱਚ ਬੇਨਤੀ ਕੀਤੀ ਗਈ ਸੀ ਕਿ ਇੱਥੇ ਜੋ ਪਨੀਰੀ ਹੈ ਉਹ ਦੁਬਾਰਾ ਝੋਨਾ ਲਾਉਣ ਲਈ ਇਹਨਾਂ ਨੂੰ ਦਿੱਤੀ ਜਾਵੇ। ਸੋ ਆਪਾਂ ਜਾਣਕਾਰੀ ਲੈਣੇ ਇਹਨਾਂ ਕੋਲੋਂ। ਅ, ਵੀਰ ਜੀ, ਕੀ ਨਾਮ ਆਪਣਾ ਜੀ?
ਮਨਪ੍ਰੀਤ ਸਿੰਘ ਹੈ ਜੀ।
ਮਨਪ੍ਰੀਤ ਸਿੰਘ। ਅ, ਕਿਹੜਾ ਪਿੰਡ ਆਪਣਾ?
ਬੁੱਟਰ ਹੈ ਜੀ।
ਬੁੱਟਰ। ਤੇ ਅ, ਕਿੰਨਾ ਕੁ ਨੁਕਸਾਨ ਹੋਇਆ ਉੱਥੇ ਅ, ਇਸ ਏਰੀਏ ਦੇ ਵਿੱਚ?
ਸਾਢੇ ਛੇ ਸੌ ਕਿੱਲਾ ਮਰਿਆ ਜੀ। ਹਾਂਜੀ।
ਤੁਹਾਡੇ ਪਿੰਡ ਦਾ ਹੀ?
ਹਾਂ ਜੀ, ਬੁੱਟਰ ਬੁੱਟਰ ਦਾ ਜੀ।
ਜੀ, ਤੇ ਹੋਰ ਕਿਹੜੇ ਕਿਹੜੇ ਪਿੰਡ ਲੱਗੇ ਜਿਹੜੇ?
ਹਾਂ, ਹੋਰ ਜਿਵੇਂ ਧੂੜਕੋਟ ਹੋ ਗਿਆ ਜੀ ਤੇ ਡਾਲਾ ਹੋ ਗਿਆ ਤੇ ਐ ਨੂੰ ਹੈਗਾ
ਜੀ। ਹੂੰ।
ਬੁੱਗੀਪੁਰਾ, ਲੋਪੋ।
ਬੁੱਗੀਪੁਰਾ ਹੋ ਗਿਆ ਜੀ। ਹਾਂ, ਲੋਪੋ, ਪਰਾਂ ਰਸੂਲਪੁਰ, ਹਾਂਜੀ, ਨਾਲ ਨਾਲ ਹੈ ਵਾਹਵਾ ਜੀ।
ਠੀਕ ਹੈ। ਅ, ਅ, ਕੀ ਕਾਰਨ ਬਣਿਆ, ਮੀਂਹ ਇੰਨਾ ਜ਼ਿਆਦਾ ਪੈ ਗਿਆ ਜਾਂ ਅ, ਕੀ ਵਜ੍ਹਾ ਬਣੀ ਵੀ ਜਿਹੜੇ ਅ,
ਇਹ ਮੀਂਹ ਵੀ ਪੈ ਗਿਆ ਜੀ, ਚਾਰ ਘੰਟੇ ਦਾ ਬਾਰਿਸ਼ ਪੈ ਗਈ ਹੋ ਗਈ ਤੇ ਬਾਕੀ ਨਾ ਬਾਈਪਾਸ ਬਣ- ਬਣਿਆ ਬੁੱਟਰ ਤੇ ਉਹਦੇ ਨਾਲ ਡਾਫ ਲੱਗ ਗਈ ਜੀ ਮੰਨ ਲਾ।
ਅ,
ਪਿੱਛੋਂ ਪਾਣੀ
ਪਿੱਛੋਂ ਜੀ ਤਿੰਨਾਂ ਪਿੰਡਾਂ ਦਾ ਪਾਣੀ ਵੀ ਸਾਰਾ ਇੱਥੇ ਹੀ ਡਿੱਗਦਾ ਨਾ ਆ ਕੇ,
ਠੀਕ ਹੈ। ਅੱਗੇ ਅੱਗੇ ਉਹਦੀ ਨਿਕਾਸ ਹੈ ਨੀਗਾ
ਤਿੰਨਾਂ ਪਿੰਡਾਂ ਦਾ ਪਾਣੀ ਆ ਗਿਆ ਜੀ। ਅੱਗੇ ਦੀ
ਨਿਕਾਸੀ ਹੈ ਨਹੀਂ।
ਉਹਦੇ ਪੁਲੀਆਂ ਪਲੀਆਂ ਪਾਈਆਂ ਨਹੀਂ ਜੀ,
ਨਿਕਾਸੀ ਹੈ ਨਹੀਂ ਜੀ, ਜਾਂਦੀ ਪੁਲੀਆਂ ਪਾਈਆਂ ਚਾਰ
ਜੀ।
ਅਗਰ ਪੁਲੀਆਂ ਪਲੀਆਂ ਪਾਈਆਂ ਹੁੰਦੀਆਂ ਪਾਣੀ ਨਿਕਲ ਜਾਣਾ ਜੀ,
ਕੁ।
ਜਿਵੇਂ ਦੁਕਾਨ ਵੱਲ ਉਧਰ ਦਾ ਪਿੰਡ ਦਾ ਪਾਣੀ ਇੱਥੇ ਹੀ ਆਉਂਦਾ ਸਾਰਾ।
ਨਿਕਾਸ ਹੈ ਨਹੀਂ ਜੀ, ਬੰਦ।
ਪੁਲੀਆਂ ਹੈ ਹੀ ਨਹੀਂ ਜਾਂ ਥੋੜੀਆਂ ਵਾ ਜਾਂ ਛੋਟੀਆਂ ਵਾ?
ਹੈ।
ਪੁਲੀਆਂ ਛੋਟੀਆਂ ਜੀ, ਉਹ ਖਿੱਚਦੀਆਂ ਨਹੀਂ ਜੀ ਉਹਨਾਂ ਪਾਣੀ।
ਠੀਕ ਹੈ,
ਹਾਂਜੀ,
ਹੂੰ
ਠੀਕ ਹੈ।
ਹਾਂ,
ਤੇ ਜਿਹੜਾ ਝੋਨਾ ਅ, ਮਰਿਆ ਹੈ ਉਹ ਕਿੱਡਾ ਕਿੱਡਾ ਹੋ ਗਿਆ ਸੀਗਾ, ਕਿੰਨੇ ਦਿਨ ਲੱਗੇ ਨੂੰ ਹੋ ਗਿਆ ਸੀ?
ਉਹ ਝੋਨੇ ਦਾ ਜੀ ਲਗਭਗ ਕੰਪਲੀਟ ਹੀ ਜਾਂ ਤਿੰਨੇ ਰੇਹ ਪੈ ਗਏ ਸੀ, ਜਾਂਦੇ ਸੀ ਚਾਲੀ ਤੇ ਪੰਤਾਲੀ ਦਿਨਾਂ ਦਾ ਹੋ ਗਿਆ ਸੀ
ਹੂੰ।
ਪੰਤਾਲੀ ਦਿਨਾਂ ਦਾ ਝੋਨਾ ਸੀਗਾ ਜੀ।
ਜੀ। ਹਾਂਜੀ, ਪੰਤਾਲੀ ਦਿਨਾਂ ਦਾ ਝੋਨਾ ਹੋਇਆ ਸੀ ਜੀ ਹੁਣ ਤਾਂ। ਹਾਂ, ਤੇ ਸਾਰੇ ਜੀ ਠੇਕੇ ਤੇ ਵਾਹਣ ਸੀ ਜਿੰਨੇ ਸੀ ਏਰੀਏ ਦੇ, ਸਭ ਬਹੁਤ ਨੁਕਸਾਨ ਹੋ ਗਿਆ ਜ਼ਿਮੀਂਦਾਰਾਂ ਦਾ ਜੀ।
ਜੀ, ਕੀ ਠੇਕਾ ਕੀ ਚੱਲਦਾ ਉਧਰ ਤੁਹਾਡੇ?
ਹਾਂ, ਠੇਕਾ ਹੀ ਸੱਤਰ ਬਹੱਤਰ ਚੱਲਦਾ ਜੀ।
ਜੀ ਜੀ ਜੀ।
ਹਾਂ ਹਾਂਜੀ, ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ।
ਸੋ ਕਿਸਾਨਾਂ ਦਾ ਵੱਡਾ ਨੁਕਸਾਨ ਹੋਇਆ। ਤੇ ਹੁਣ ਇਹ ਕਿੱਥੋਂ ਤੁਸੀਂ ਇਹ ਅ, ਪਨੀਰੀ ਲੈਣ ਆਏ ਆ?
ਇਹ ਸੰਤ ਸੀਚੇਵਾਲ ਨੇ ਦੱਸਿਆ ਸੀ ਜੀ, ਉੱਥੋਂ ਸੀਚੇਵਾਲ ਪਿੰਡ ਤੋਂ ਲੈਣ ਆਏ ਆ ਜੀ।
ਜੀ ਜੀ ਜੀ।
ਹਾਂਜੀ,
ਇਹ ਅ, ਮੱਖੀ ਪਿੰਡ ਹੈ
ਨਹੀਂ, ਇਹ ਮੇਦਾ ਪਿੰਡ ਵਾ। ਇੱਥੇ ਮੁੰਡਾ ਮਨਜਿੰਦਰ ਸਿੰਘ ਸਰਪੰਚ, ਤੇ ਬਾਬਾ ਜੀ ਨੇ ਜਦੋਂ ਬੇਨਤੀ ਕੀਤੀ ਫਿਰ ਇਹ ਅਸੀਂ ਮਨਜਿੰਦਰ ਸਿੰਘ ਨੇ ਸਾਡਾ ਰਾਬਤਾ ਕਾਇਮ ਹੋਇਆ।
ਜੀ।
ਮਨਜਿੰਦਰ ਸਿੰਘ ਨੇ ਕਿਹਾ ਵੀ ਮੇਰੇ ਪਨੀਰੀ ਖੜੀ ਆ, ਵੀ ਚਲੋ ਉਹ ਆਪਾਂ ਸੇਵਾ 'ਚ ਦਾਨ ਕਰ ਦਿੰਦੇ ਆ।
ਜੀ। ਹਾਂਜੀ। ਅ, ਖੁਕਰੈਣ ਤੋਂ ਵੀ ਹੋਰ ਵੀ ਕਈ ਪਿੰਡਾਂ ਤੋਂ ਪਨੀਰੀ ਜਾ ਰਹੀ ਹੈ
ਇਹ ਹਾਂ, ਪਿੰਡ ਮੇਦੇ ਤੋਂ ਜਿੱਦਾਂ ਕਾਫੀ ਕਾਫੀ ਪਿੰਡਾਂ ਤੋਂ ਜਿੱਥੇ ਜਿੱਥੇ ਹੈਗੀ ਸੰਪਰਕ ਕੀਤਾ, ਤੇ
ਜੀ।
ਛੇਆਂ ਕੁ ਕਿੱਲਿਆਂ ਦੀ ਤਾਂ ਅੱਜ ਤੜਕੇ ਸੁਬਾਹ ਲੈ ਗਏ, ਚਕਾਈ ਆ ਆਪਣੇ ਬਾਬੇ ਨੇ।
ਚਲੋ ਜਿੰਨਾ ਕੁ ਲੱਗ ਸਕਦਾ ਵਾ ਇਹਨਾਂ ਦਾ
ਜੀ
ਉਹ ਸੁਲਤਾਨਪੁਰ ਵੱਲੋਂ ਚਕਾਈ ਹੈ ਜੀ,
ਉਹ ਏਰੀਆ ਲੱਗੇ।
ਜੀ ਜੀ।
ਬਾਸਪਤੀ ਦੀ ਸੀ, ਉਹ ਛੇਆਂ ਕਿੱਲਿਆਂ ਦੀ ਲੈ ਗਏ।
ਇਹ ਪਿੰਡ ਸੁਬਾਹ ਲੈ ਕੇ ਗਏ, ਬੁੱਟਰ ਦੇ ਪਿੰਡ ਦੇ ਲੈ ਕੇ ਗਏ ਸੀ।
ਸਾਡੇ ਪਿੰਡ ਦੇ ਹੀ ਲੈ ਕੇ।
ਚੱਕ ਚੇਲੇ ਤੋਂ ਵੀ ਪਰਮਜੀਤ ਸਿੰਘ ਪੰਮਾ ਜਿਹੜਾ ਮੁੰਡਾ ਮਿਸਤਰੀ ਆ,
ਹਾਂਜੀ, ਹਾਂ,
ਹਾਂ, ਉਹ ਵੀ
ਉਹਨਾਂ ਦੇ ਵੀ ਪਨੀਰੀ ਖੜੀ ਆ, ਉਹਨਾਂ ਦੇ
ਕਾਫੀ ਪਿੰਡਾਂ 'ਚ ਜਿੱਥੇ
ਉਹਨੇ ਵੀ
ਵੀ ਸਤਿਗੁਰੂ ਲੈ ਗਏ।
ਜਿੱਥੇ ਆ
ਪਟਾਉਣੀ ਆ, ਉਹ ਦਸ ਕੁ ਮਰਲੇ ਉੱਥੇ ਖੜੀ, ਉਹ ਕਹਿੰਦਾ ਉਹ ਵੀ ਪਟ
ਸੋ ਕਾਫੀ ਜ਼ਿਆਦਾ ਜ਼ਮੀਨ ਹੈ ਇੱਕ ਪਿੰਡ ਦੀ, ਪੰਜ ਛੇ ਸੌ ਏਕੜ ਹੈਗੀ ਆ, ਫਿਰ ਚਾਰ ਪੰਜ ਪਿੰਡ ਨੇ, ਵੱਡੇ ਪਿੰਡ ਨੇ ਮਾਲਵੇ ਦੇ।
ਹਾਂਜੀ ਹਾਂਜੀ, ਪਨੀਰੀ ਦੀ ਬਹੁਤ ਵੱਡੀ ਸਮੱਸਿਆ ਜੀ,
ਤੇ ਅਸੀਂ
ਹੋਰ ਵੀ ਜ਼ਿਮੀਂਦਾਰਾਂ ਨੂੰ ਸੰਪਰਕ ਕਰਾਂਗੇ ਵੀ ਜਿਨ੍ਹਾਂ ਜਿਨ੍ਹਾਂ ਕੋਲ ਪਨੀਰੀਆਂ ਹੈਗੀਆਂ ਵਾ,
ਬਹੁਤ ਜ਼ਿਆਦਾ। ਹਾਂ
ਉਹ।
ਉਹ ਮੰਨ ਲਓ ਬਾਬਾ ਜੀ ਨਾਲ ਸੰਪਰਕ ਕਰ ਸਕਦੇ ਆ, ਸਾਡੇ ਨਾਲ ਸੰਪਰਕ ਕਰ ਸਕਦੇ ਆ, ਜਾਂ ਜੋਗਾ ਸਿੰਘ ਸਰਪੰਚ ਆ ਚੱਕ ਚੇਲੇ ਵਾਲਾ, ਇਹਨਾਂ ਦੇ ਨਾਲ ਸੰਪਰਕ ਕਰ ਸਕਦੇ ਆ, ਤਾਂ ਕਿ ਆਪਾਂ ਅਹ, ਜਿਨ੍ਹਾਂ ਜਿਨ੍ਹਾਂ ਨੂੰ ਲੋੜ ਆ ਉੱਥੇ ਆਪਾਂ ਪਨੀਰੀਆਂ ਪਹੁੰਚੀਆਂ ਕਰ ਦਿੱਤੀਆਂ ਕਰ ਦਿੱਤੀਆਂ ਜਾਣ।
ਸੋ ਬੇ- ਬੇਨਤੀ ਕਰਾਂਗੇ ਕਿ ਅ, ਜਿਨ੍ਹਾਂ ਕੋਲ ਵੀ ਪਨੀਰੀ ਹੈਗੀ ਹੈ, ਅ, ਇਹ ਇੱਕ ਸੌ ਛੱਬੀ ਦੀ ਪਨੀਰੀ ਹੈ, ਹਾਂ, ਇੱਕ ਸੌ ਛੱਬੀ ਦੀ ਪਨੀਰੀ ਹੋਵੇ, ਬਾਸਮਤੀ ਹੋਵੇ, ਤੇ ਉਹ ਚੁਰਾਨਵੇਂ ਛੇ ਸੌ ਤੀਹ ਸੱਠ ਤਿੰਨ ਤਰੇਹਠ ਸਰਜੀਤ ਸਿੰਘ ਸ਼ੰਟੀ ਜੀ ਦਾ ਨੰਬਰ ਹੈ।
ਹਾਂਜੀ, ਇੱਕ ਸੌ ਛੱਬੀ ਦੀ ਹੈ ਜੀ। ਬਾਸਮਤੀ ਬਾਸਮਤੀ ਕੋਈ ਮਰਜ਼ੀ ਵੀ ਪਨੀਰੀ ਹੋਵੇ ਜੀ।
ਤੇ ਜਰੂਰ ਇਸ ਨੰਬਰ ਤੇ ਸਾਨੂੰ ਦੱਸਣ ਦੀ ਕਿਰਪਾਲਤਾ ਕਰਨ ਤਾਂ ਕਿ ਉਹਨਾਂ ਕਿਸਾਨਾਂ ਤੱਕ ਇਹ ਜਿਹੜੀ ਪਨੀਰੀ ਹੈ ਪਹੁੰਚ ਸਕੇ। ਧੰਨਵਾਦ ਜੀ।
ਧੰਨਵਾਦ।